ਹੜ੍ਹਾਂ ਦੀ ਮਾਰ ਝੱਲ ਰਹੇ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਰਹਿਣ ਵਾਲੇ ਹੜ੍ਹ ਪੀੜਿਤ ਕੁਝ ਗਰੀਬ ਪਰਿਵਾਰਾਂ ਨਾਲ ਮਦਦ ਦੇ ਨਾਂ ਤੇ ਕੀਤਾ ਗਿਆ ਕੋਝਾ ਮਜ਼ਾਕ, ਜਿਸ ਕਾਰਨ ਉਹ ਰੱਬ ਆਸਰੇ ਔਖੇ ਸੌਖੇ ਦਿਨ ਬਤੀਤ ਕਰ ਰਹੇ ਹਨ। ਇਸੇ ਤਰ੍ਹਾਂ ਫਾਜ਼ਿਲਕਾ ਦੇ ਸਰਹੱਦੀ ਪਿੰਡ ਵਲੇ ਸ਼ਾਹ ਥਾੜ 'ਚ ਹੜ੍ਹ ਪੀੜਿਤ ਇੱਕ ਗਰੀਬ ਪਰਿਵਾਰ ਨਾਲ ਮਦਦ ਦੇ ਨਾਂ ਤੇ ਕੋਝਾ ਮਜ਼ਾਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਵੀਰ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਹੜ੍ਹਾਂ ਦੌਰਾਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀ। ਉਸ ਸਮੇਂ ਇੱਕ ਸੰਸਥਾ ਦੇ ਮੈਂਬਰ ਆਏ ਤੇ ਉਹਨਾਂ ਦੇ ਹਾਲਾਤ ਦੇਖਦਿਆਂ ਵਾਅਦਾ ਕੀਤਾ ਕਿ ਉਹਨਾਂ ਨੂੰ ਦੋ ਕਮਰੇ, ਰਸੋਈ ਅਤੇ ਬਾਥਰੂਮ ਬਣਾ ਕੇ ਦੇਣਗੇ। ਵੀਰ ਸਿੰਘ ਨੇ ਦੱਸਿਆ ਕਿ ਸੰਸਥਾ ਦੇ ਭਰੋਸੇ ਤੇ ਉਸਨੇ ਆਪਣੇ ਇੱਕ ਰਿਸ਼ਤੇਦਾਰ ਨਾਲ ਜ਼ਮੀਨ ਦਾ ਵਟਾਂਦਰਾ ਕੀਤਾ ਅਤੇ ਕਰਜ਼ਾ ਚੁੱਕ ਕੇ ਉਸ ਜਗ੍ਹਾ ਤੇ ਮਿੱਟੀ ਦੀ ਪਰਤ ਪਵਾਈ। ਪਰ ਹੁਣ ਸੰਸਥਾ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ। ਉਨ੍ਹਾਂ ਦੱਸਿਆ ਕਿ ਉਹ ਹੁਣ ਪੰਜ ਮੈਂਬਰ ਕੱਚੇ ਕੋਠੇ ਅਤੇ ਕਾਨਿਆਂ ਦੀ ਛੱਤ ਹੇਠ ਰਹਿ ਰਹੇ ਹਨ। ਉਨ੍ਹਾਂ ਮੰਗ ਕੀਤੀ ਕਿ ਸੰਸਥਾ ਆਪਣਾ ਵਾਅਦਾ ਪੂਰਾ ਕਰੇ ਅਤੇ ਜਿਵੇਂ ਹੋਰ ਸੰਸਥਾਵਾਂ 500 ਵਰਗ ਫੁੱਟ ਦਾ ਮਕਾਨ ਬਣਾ ਕੇ ਦੇ ਰਹੀਆਂ ਹਨ, ਉਸੇ ਤਰ੍ਹਾਂ ਉਨ੍ਹਾਂ ਨੂੰ ਵੀ ਘੱਟੋ ਘੱਟ ਰਹਿਣ ਯੋਗ ਪੱਕਾ ਮਕਾਨ ਬਣਾ ਕੇ ਦਿੱਤਾ ਜਾਵੇ ਤਾਂ ਜੋ ਉਹ ਆਪਣੇ ਬੱਚਿਆਂ ਨਾਲ ਸੁਰੱਖਿਅਤ ਰਹਿ ਸਕਣ। ਉਧਰ ਜਦੋਂ ਸੰਸਥਾ ਦੇ ਸਬੰਧਿਤ ਅਹੁਦੇਦਾਰ ਨਾਲ ਸੰਪਰਕ ਕੀਤਾ ਗਿਆ ਤਾਂ ਉਨ੍ਹਾਂ ਨੇ ਕਿਹਾ ਜੋ ਮਕਾਨ ਵੀਰ ਸਿੰਘ ਨੂੰ ਬਣਾ ਕੇ ਦਿੱਤਾ ਜਾਣਾ ਸੀ, ਉਸ ਮੁਤਾਬਿਕ ਉਹ ਮਕਾਨ ਛੋਟਾ ਮਕਾਨ ਸੀ, ਜਿਸ ਕਾਰਨ ਉਸ ਦਾ ਮਕਾਨ ਅਜੇ ਨਹੀਂ ਬਣਾਇਆ ਜਾ ਸਕਿਆ। ਉਨ੍ਹਾਂ ਪ੍ਰਸ਼ਾਸਨ ਤੋਂ ਮਕਾਨ ਬਣਾ ਕੇ ਦੇਣ ਦੀ ਗੁਹਾਰ ਲਗਾਈ ਹੈ। ਫਾਜ਼ਿਲਕਾ ਤੋਂ ਕ੍ਰਿਸ਼ਨ ਸਿੰਘ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਸਿੰਘ ਮੇਰਾ ਨਾਂ ਹੈ, ਪਿੰਡ ਗੁਲਾਬੇ ਦੇ ਰਹਿਣ ਵਾਲਾ ਮੈਂ। ਤੇ ਪਾਣੀ ਪਿੱਛੇ ਆਇਆ ਸੀ, ਸਾਰਿਆਂ ਨੂੰ ਪਤਾ ਹੈ, 4 ਮਹੀਨੇ ਹੋ ਗਏ, 5 ਹੌਲੇ ਹੌਲੇ ਕਰਕੇ। ਤੇ ਪਹਿਲਾਂ ਸਹਾਇਤਾ ਵਾਲੇ ਆਏ ਸੀ, ਜੋਤੀ ਕਮਿਸ਼ਨ ਵਾਲੇ। ਸਾਡੇ ਪਿੱਛੇ ਥਾਂ ਸੀ ਪਹਿਲਾਂ, ਰਾਹ ਕੋਈ ਨਹੀਂ ਸੀਗਾ। ਤੇ ਮੈਂ ਵੱਟਾ ਸੱਟਾ ਕਿਸੇ ਨਾਲ ਕਰਕੇ ਇੱਥੇ ਰਾਹ ਦੇ ਉੱਤੇ ਆਇਆ। ਜੋਤੀ ਕਮਿਸ਼ਨ ਵਾਲਿਆਂ ਨੇ ਮੈਨੂੰ ਕਮਰੇ ਕਹੇ ਸੀ ਬਣਾ ਕੇ ਦਿਆਂਗੇ, ਵੀ ਤੇਰਾ ਸੋਹਣਾ ਘਰ ਬਣਾ ਕੇ ਦਿਆਂਗੇ ਤੇ ਹਵੇਲੀ ਵਾਲ ਕੇ ਦਿਆਂਗੇ, ਸੋਹਣਾ ਘਰ ਬਣਾ ਦਿਆਂਗੇ। ਅਸੀਂ ਉਡੀਕ ਇਹਨਾਂ ਦੀ ਕਰਦੇ ਰਹੇ, ਕਰਦੇ ਰਹੇ। ਅਸੀਂ ਹੁਣ ਔਖੇ ਸੌਖੇ ਇੱਟ ਰੋੜਾ ਲਿਆਂਦਾ ਚੱਕ ਕੇ, ਦਾਣੇ ਦੂਣੇ ਵੇਚ ਕੇ ਮਿੱਟੀ ਲਿਆਂਦੀ ਹੈ, ਬਣਾਇਆ, ਇਹਨਾਂ ਦੀ ਉਡੀਕ ਕਰਦੇ ਰਹੇ। ਜਦੋਂ ਉਡੀਕ ਕਰਦੇ ਕਰਦੇ ਹੁਣ ਜਦੋਂ ਆਏ ਨੇ ਵੀਰ ਬਣਾਉਣ ਵਾਸਤੇ, ਠੇਕੇਦਾਰ ਲਿਆਂਦਾ ਨੇ, ਉਹ ਕਹਿੰਦਾ ਹੈ ਵੀ ਅਸੀਂ ਬਣਾ ਕੇ ਦੇਣਾ 16 ਫੁੱਟ ਦਾ ਕਮਰਾ, ਵਿੱਚੇ ਫਲੱਸ਼ ਤੇ ਰਸੋਈ ਬਣਾ ਕੇ ਦੇਣੀ ਹੈ। ਤੇ ਮੈਂ ਇਹਨਾਂ ਨੂੰ ਇੰਨੀ ਬੇਨਤੀ ਕੀਤੀ ਹੈ ਵੀ ਤੁਸੀਂ ਜਿੰਨੇ ਦੂਜੇ ਗਰੋਵਰ ਸਿੱਖ ਵਾਲੇ ਬਣਾ ਕੇ ਦਿੰਦੇ ਪਏ ਨੇ ਕਮਰੇ, ਓਨੀ ਮੈਨੂੰ ਥਾਂ ਬਣਾ ਕੇ ਦੇ ਦਿਓ, ਜ਼ਿਆਦਾ ਨਹੀਂ ਤਾਂ। ਤੇ ਉਹ ਉਹਨਾਂ ਨੂੰ ਕਿਹਾ ਸੀ, ਤੁਸੀਂ ਆਹ ਕੁਛ ਕਹਿ ਕੇ ਗਏ ਨੇ ਜੋਤੀ ਕਮਿਸ਼ਨ ਵਾਲੇ ਵੀ ਅਸੀਂ ਆਹ ਕੁਛ ਬਣਾ ਕੇ ਦਿਆਂਗੇ। ਉਹ ਕਹਿੰਦੇ ਨੇ ਅਸੀਂ ਤਾਂ ਕਿਹਾ ਹੀ ਨਹੀਂ, ਇਹਨਾਂ ਤਾਂ ਕਿਹਾ ਹੀ ਨਹੀਂ, ਅਸੀਂ ਤਾਂ ਇੰਨਾ ਬਣਵਾਉਣਾ ਹੈ, ਬਣਵਾਉਣਾ ਤਾਂ ਬਣਾ ਲੈ। ਮੈਂ ਆਖਿਆ ਇਹਦੋਂ ਵੱਡਾ ਬਣਾ ਦਿਓ ਤਾਂ ਤੁਹਾਡੀ ਮਿਹਰਬਾਨੀ ਹੈ। ਜੋਤੀ ਕਮਿਸ਼ਨ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਮੈਨੂੰ ਜਿਵੇਂ ਕਿਹਾ ਸੀ, ਦੋ ਨਹੀਂ ਤਾਂ ਇੱਕ ਪੂਰਾ ਮਕਾਨ ਤਾਂ ਬਣਾ ਕੇ ਦੇ ਦਿਓ, ਛੋਟੇ ਜਿਹੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ, ਅਸੀਂ ਪੇਂਡੂ ਬੰਦੇ ਹਾਂ। ਮੇਰਾ ਬੇਨਤੀ ਹੈ, ਮੇਰੇ ਧੰਨਵਾਦ ਤੁਹਾਡਾ, ਤੁਸੀਂ ਬੋਰਡ ਲਾਇਆ, ਪਰ ਹੁਣ ਵੀ ਮੇਰੀ ਬੇਨਤੀ ਨੂੰ ਸੁਣੋ।
ਦੂਜੇ ਮਕਾਨ ਦੂਜੇ ਲੋਕਾਂ ਦੇ ਕਿਸ ਤਰ੍ਹਾਂ ਬਣਾ ਕੇ ਦੇ ਰਹੇ ਨੇ, ਉਹਨਾਂ ਦੇ ਕਿੰਨੇ ਕਿੰਨੇ ਫੁੱਟ?
ਦੂਜਿਆਂ ਦਾ ਹੈਗਾ ਹੈ 16
ਫੁੱਟ ਦਾ ਕਮਰਾ।
16 ਫੁੱਟ ਦਾ ਕਮਰਾ ਹੈ ਤੇ ਨਾਲ ਫਲੱਸ਼ ਸਾਈਡ ਤੇ ਹੈ, ਰਸੋਈ ਵੀ ਸਾਈਡ ਤੇ ਨਾਲ ਹੈ। ਸਾਨੂੰ ਤਾਂ 200 ਵਿੱਚ ਵੀ ਘੱਟ ਬਣਾ ਕੇ ਦੇ ਰਹੇ ਨੇ, ਕਹਿੰਦੇ 192 ਫੁੱਟ ਬਣਾ ਕੇ ਦੇਣਾ ਹੈ।
ਹੋਰ ਵੀ ਲੋਕਾਂ ਨਾਲ ਐਵੇਂ ਹੋ ਰਿਹਾ ਇੱਥੇ ਕੁਝ ਪਿੰਡ ਵਾਲਿਆਂ ਨੂੰ?
ਇਹਨਾਂ ਨੇ, ਜੋਤੀ ਕਮਿਸ਼ਨ ਵਾਲਿਆਂ ਨੇ ਪਿੰਡ ਦੇ ਵਿੱਚੋਂ ਮੈਨੂੰ ਕੱਲੇ ਘਰ ਨੂੰ ਲਿਆ ਹੈ। ਹੋਰ ਕੋਈ ਘਰ ਨਹੀਂ ਲਿਆ, ਮੈਨੂੰ ਕੱਲੇ ਘਰ ਨੂੰ ਲਿਆ ਹੈ। ਮਦਦ ਨਹੀਂ ਸਹੀ ਢੰਗ ਨਾਲ ਕਰ ਰਹੇ। ਸੱਜਣ ਮੇਰਾ ਸੀ ਗੁਆਂਢੀ ਰਿਸ਼ਤੇਦਾਰ, ਉਹਨੂੰ ਕਿਹਾ ਸੀ ਮੇਰੀ ਜ਼ਮੀਨ ਲੈ ਲੈ ਤੂੰ, ਉੱਥੋਂ ਮੈਨੂੰ ਦੇ ਦੇ। ਉਹ ਪਹਿਲੇ ਕਹਿੰਦਾ ਸੀ ਮੈਂ ਉੱਥੋਂ ਦੇਵਾਂਗਾ, ਪਿੱਛੇ ਉਹਦੀ ਹੈਗੀ ਸੀ। ਉਹ ਜੀ ਉਹਦੇ ਭਰਾਵਾਂ, ਉਹ ਮੁਚਲਕਾ ਖਾਤਾ, ਉਹਦੇ ਭਰਾਵਾਂ ਨਹੀਂ ਦੇਵਣ ਦਿੱਤੀ। ਫਿਰ ਮਿੰਨਤ ਕਰਕੇ ਮੈਂ ਇਸ ਜਗ੍ਹਾ ਤੇ ਆਇਆ। ਹੈ ਤਾਂ ਨੀਵੀਂ ਜਗ੍ਹਾ, ਮੈਨੂੰ ਵੀ ਪਤਾ ਔਖਾ, ਪਰ ਮੈਂ ਮਰਦਿਆਂ ਰਾਹ ਕੋਈ ਨਹੀਂ ਹੈਗਾ ਤੇ ਇਸ ਕਾਰਨ ਮੈਨੂੰ ਇੱਥੇ ਆਉਣਾ ਪਿਆ। ਉਹਨੂੰ ਰਜਿਸਟਰੀ ਕਰਕੇ ਦੇਣੀ ਹੈ ਤੇ ਰਜਿਸਟਰੀ ਕਰਵਾਉਣੀ ਹੈ, ਉਹ ਤਾਂ ਖਰਚਾ ਲੱਗੂਗਾ ਹੀ ਦੋ ਕਨਾਲੀ ਦਾ ਜਿਹੜਾ 40 ਲੱਗਦਾ ਹੀ, 50 ਲੱਗਦਾ ਹੀ, ਇਹ ਤਾਂ ਪਟਵਾਰੀ ਕੋਲ ਗਿਆ ਹੀ ਪਤਾ ਲੱਗੂਗਾ।
ਤੇ ਤੁਹਾਡੇ ਕੋਲ ਹੈਗਾ ਖਰਚਾ ਨਾ ਭਰ ਸਕਦੇ?
ਇੰਨਾ ਤਾਂ ਨਹੀਂ ਹੈਗਾ। ਇਹ ਹੁਣ ਮਾਲਕ ਕਰੂਗਾ ਕਿਸੇ ਬਹਾਨੇ ਨਾਲ, ਉਹਦੇ ਤੇ ਭਰੋਸਾ ਹੈ। ਮੁਆਵਜ਼ਾ ਵੀ ਨਹੀਂ ਮਿਲਿਆ। ਸਰਵੇ ਤਾਂ ਕਰ ਲਗਾਇਆ, ਬਾਕੀ ਕਹਿੰਦੇ ਨਾ ਜਿਨ੍ਹਾਂ ਦੇ ਇਹ ਬਣਾਉਣਗੇ ਸਹਾਇਤਾ ਵਾਲੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲੇਗਾ। ਨਾ ਇਧਰੋਂ ਬਣਦਾ ਪਿਆ, ਨਾ ਉਧਰੋਂ ਆਉਂਦਾ ਪਿਆ।
ਦੋਨਾਂ ਪਾਸੋਂ ਤੁਹਾਨੂੰ ਮਕਾਨ ਨਹੀਂ ਮਿਲ ਰਿਹਾ?
ਹਾਂ। ਨਹੀਂ। ਆਹ ਬਣਾਇਆ ਹੈ ਆਪ ਦੇ ਗਾਰੇ ਦੀ ਚਨਾਈ ਲਾ ਕੇ ਤੇ ਉਹਦੇ ਨਾਲ ਹੀ ਗਾਰਾ ਲਾ ਕੇ, ਕਾਨਿਆਂ ਦੀ ਛੱਤ ਪਾ ਕੇ।
ਬਸ।
ਇਹਦੇ 'ਚ ਰਹਿ ਰਹੇ ਹੋ?
ਇਹਦੇ ਵਿੱਚ ਰਹਿ ਰਹੇ ਹਾਂ।
ਕਿੰਨੇ ਪਰਿਵਾਰਕ ਮੈਂਬਰ ਹੈਗੇ ਹੋ ਤੁਸੀਂ?
ਪੰਜ ਜੀ ਆ, ਦੋ ਮੁੰਡੇ ਨੇ ਮੇਰੇ, ਇੱਕ ਕੁੜੀ ਆ। ਪਟਵਾਰੀ ਵੀ ਇਹਨਾਂ ਨੂੰ ਬੇਨਤੀ ਹੈਗੀ ਹੈ, ਜੋਤੀ ਕਮਿਸ਼ਨ ਵਾਲੇ ਆਪ ਆਉਣ ਜਿਹੜੇ ਪਹਿਲਾਂ ਆਏ ਸੀ, ਆ ਕੇ ਵੇਖਣ ਸਾਡਾ ਪ੍ਰੋਗਰਾਮ ਕੀ ਹੈ, ਅਸੀਂ ਕਹਿ ਕੇ ਕੀ ਆਏ ਤੇ ਬਣਾਈ ਅਸੀਂ ਕੀ ਜਾਂਦੇ ਹਾਂ।
ਕਰਨ।
ਮੇਰੀ ਤੇ ਇੰਨੀ ਬੇਨਤੀ ਹੈ, ਸੁਣ ਲਵਣ ਤਾਂ ਚੰਗੀ ਹੈ, ਤਾਂ ਮਰਜ਼ੀ ਇਹਨਾਂ ਦੀ। ਵੀ ਮੈਂ ਇਸ ਵਾਸਤੇ ਵੀਡੀਓ ਬਣਾ ਰਿਹਾ ਕਿ ਮੈਂ ਲੰਬਰ ਮੰਗਦਾ ਨਾਂਦੇ ਕੋਲੋਂ, ਮੈਨੂੰ ਲੰਬਰ ਦਿੰਦੇ ਨੇ, ਤੁਹਾਡੇ ਨਾਲ ਕਿਸੇ ਨਾਲ ਗੱਲ ਨਹੀਂ ਹੁੰਦੀ, ਅੱਗੋਂ ਗਲਤ ਬੋਲ ਜਾਂਦੇ, ਗਲਤ ਹੈ ਲੰਬਰ ਇਹਦੇ ਕੋਲ। ਜਦੋਂ ਕਿਸੇ ਭੈਣਾਂ ਭਰਾ ਕੋਲ ਲਵਾਉਣਾ ਲੰਬਰ, ਤੇ ਅੱਗੋਂ ਲੰਬਰ ਮੇਰਾ ਤੁਹਾਡੇ ਨਾਲ ਨਹੀਂ ਲੱਗਦਾ। ਇਸ ਵਾਸਤੇ ਤੁਹਾਨੂੰ ਵੀਡੀਓ ਪਾ ਰਿਹਾ, ਗੁੱਸਾ ਨਾ ਕਰਿਓ ਇਸ ਗੱਲ ਦਾ। ਇਹਨਾਂ ਕੋਲ ਲੰਬਰ ਮੰਗਿਆ ਸੀਗਾ, ਲਵਪ੍ਰੀਤ ਮੁੰਡਾ ਆਂਦਾ ਸੀ, ਉਹਨੇ ਲੰਬਰ ਦਿੱਤਾ ਸੀ। ਉਹ ਮੈਂ ਬਾਈ ਜੀ ਕੋਲੋਂ ਲਵਾਇਆ ਸੀ ਲੰਬਰ। ਉਹ ਪਹਿਲਾਂ ਤਾਂ ਕਹਿੰਦਾ ਸੀ ਮੈਂ ਆਵਾਂਗਾ, ਤੁਹਾਡੇ ਨਾਲ ਗੱਲਬਾਤ, ਤੁਹਾਡਾ ਮਕਾਨ ਬਣਾ ਕੇ ਦਿੰਦੇ ਹਾਂ। ਤੇ ਉਹ ਹੁਣ ਬਾਅਦ ਚ ਸਾਨੂੰ ਪਤਾ ਲੱਗਾ ਗੁੱਡੀਆ ਜਿਨ੍ਹਾਂ ਦਾ ਇੱਥੇ ਪਿੰਡ ਵਿੱਚ ਉਹ ਇੱਕ ਕਰਦਾ ਹੈ ਜੋਤੀ ਵਾਲੇ, ਬੋਰਡ ਵੀ ਚੱਕ ਕੇ ਲੈ ਗਏ ਨੇ। ਉਹ ਵੀ ਜੋਤੀ ਕਮਿਸ਼ਨ ਵਾਲੇ ਨੇ। ਉਹਨਾਂ ਦੀ ਗੁੱਡੀਆ ਕਹਿੰਦੀ ਸੀ ਬਈ ਇਹ ਬਾਬਾ ਜੀ, ਇਹ ਲੰਬਰ ਹੈਗਾ ਹੈ ਮੀਡੀਆ ਵਾਲਿਆਂ ਦਾ, ਜਿਹੜੇ ਜੋਤੀ ਕਮਿਸ਼ਨ ਵਾਲੇ ਦੇ ਨਾਲ ਆਉਂਦੇ ਰਹੇ ਨੇ, ਇਹ ਉਹਨਾਂ ਦਾ ਮਾਲਕਾਂ ਦਾ ਨਹੀਂ ਹੈਗਾ।
ਇਹਨਾਂ ਸੰਸਥਾ ਵਾਲਿਆਂ ਦਾ ਨੰਬਰ ਕੋਈ ਨਹੀਂ?
ਇਹਨਾਂ ਦਾ ਕੋਈ ਸੀ ਨੇ ਨੰਬਰ ਦਿੱਤਾ ਹੀ ਨਹੀਂ ਸਾਨੂੰ ਕੋਈ।
ਤੇ ਕਿੰਨੀ ਕੁ ਦਿੱਕਤ ਆ ਰਹੀ, ਜਿਵੇਂ ਹੁਣ ਸਰਦੀ ਦਾ ਮੌਸਮ ਹੈਗਾ?
ਸਰਦੀ ਦਾ ਮੌਸਮ ਹੈ, ਉੱਤੋਂ ਮੌਸਮ ਬੱਦਲ ਦਾ ਹੈ, ਖਤਰਾ ਤਾਂ ਪੂਰਾ ਹੀ ਹੈ। ਮੈਂ ਤਾਂ ਆਪ ਢਿੱਲਾ ਮਿੱਸਾ ਰਹਿਣਾ, ਮੈਂ ਤਾਂ ਮਿੱਟੀ ਲਾਣੀ ਵੀ ਔਖੀ ਹੈ ਬਣਾਣੀ। ਮਿਹਨਤ ਮਜ਼ਦੂਰੀ ਕਰੀ ਤਾਂ ਬੜੇ ਚਿਰਾਂ ਦਾ ਮੈਂ ਤਾਂ ਢਿੱਲਾ ਹੀ ਰਹਿਣਾ, ਦਰਦ ਹੀ ਨਹੀਂ ਜਾਂਦਾ ਮੇਰਾ। ਕਮਰਾ ਵੀ ਜਿਵੇਂ ਕਿਹਾ ਨੇ ਉਹਨਾਂ ਨੇ ਬਣਾ ਕੇ ਦੇਣਾ ਹੈ, ਦੋ ਕਿਹਾ ਨੇ, ਚਲੋ ਦੋ ਨਾ ਬਣਾ ਦੇਣ, ਇੱਕ ਤਾਂ ਪੂਰਾ ਬਣਾ ਕੇ ਦੇ ਦੇਣ। ਜਿਵੇਂ ਗਰੋਵਰ ਸਿੱਖ ਵਾਲੇ ਬਣਾ ਕੇ ਦੇ ਰਹੇ ਨੇ 500 ਸਕੁਏਅਰ ਫੁੱਟ, 500 ਸਕੁਏਅਰ ਫੁੱਟ ਦਾ ਬਣਾ ਕੇ ਦੇ ਦੇਣ।
ਦੋ ਤਾਂ ਨਹੀਂ ਮੈਂ ਮੰਗ ਕਰਦਾ, ਮੈਂ ਕੋਈ ਮੈਂ ਦੋ ਕਿਉਂ ਕਹਾਂ, ਮੈਂ ਕਿਹੜਾ ਉਹ ਕਰਜ਼ਾਈ ਨੇ।
ਘਰ ਤੇ ਪਲਾਸ ਤੇ।
ਚਲੋ ਉਹਨਾਂ ਨੇ ਦੋ ਕਹੇ ਨੇ, ਦੋ ਨਹੀਂ ਬਣਾ ਦਿੰਦੇ, ਇੱਕ ਤਾਂ ਬਣਾ ਕੇ ਦੇਣ ਤੇ ਫਲੱਸ਼ ਤੇ ਰਸੋਈ ਤਾਂ ਬਣਾ ਕੇ ਨਾਲ ਦੇਣਗੇ ਹੀ, ਕਮਰਾ ਪੂਰਾ ਬਣਾ ਕੇ ਦੇ ਦੇਣ, ਜਿੰਨੇ ਗਰੋਵਰ ਸਿੱਖ ਵਾਲੇ ਬਣਾਈ ਜਾਂਦੇ। ਜਿਵੇਂ ਕਿ ਨੌ ਪਿੰਡ ਨੇ ਸਾਡੇ, ਨੌ ਪਿੰਡਾਂ ਦੇ ਵਿੱਚ ਨੌ ਘਰ ਹੀ ਉਹਨਾਂ ਚੁੱਕੇ ਨੇ। ਇੱਥੇ ਤਾਂ ਤਿੰਨ ਹੈਗੇ ਨੇ, ਜਿਵੇਂ ਇੱਕ ਰੇਤੇ ਵਾਲੀ ਬਹਿਣੀ ਵਾਲੀ ਢਾਣੀ ਤੇ ਆ ਗਿਆ ਤੇ ਇੱਕ ਦੂਜੇ ਸਾਦਾ ਸਿੰਘ ਢਾਣੀ ਆ ਗਿਆ, ਤਿੰਨ ਨਹੀਂ ਬਣੇ। ਸਾਰੇ ਪੱਟੀ ਬੈਠੇ, ਪਾਣੀ ਪੱਟ ਗਿਆ। ਮੈਂ ਤਾਂ ਫਿਰ ਰਾਹ ਦੇ ਕਾਰਨ ਦੇ ਖੱਜਲ ਹੋ ਗਿਆ।